ਕਿਸ ਨੂੰ ਕਰਾਂ, ਕੀ ਲਿਖਾਵਾਂ ਆਪਣੀ ਤਕਦੀਰ 'ਚ, ਸਿਫਾਰਿਸ਼ ਕਿਸ ਨੂੰ ਕਰਾਂ, ਹਰ ਦਿਨ ਨਯਾ ਇਮਤਿਹਾਨ ਹੈ, ਤਿਆਰੀ ਕਿਸ ਦੀ ਕਰਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਢੱਕ ਤੇ ਤੁਸੀਂ ਦੇਖ ਰਹੇ ਹੋ ਵਾਹ ਬਈ ਵਾਹ। ਪਿਆਰੇ ਦਰਸ਼ਕੋ, ਹਮੇਸ਼ਾ ਦੀ ਤਰ੍ਹਾਂ ਫੇਰ ਹਾਜ਼ਰ ਹੋਇਆ ਤੁਹਾਡੀ ਕਚਹਿਰੀ ਵਿੱਚ ਇੱਕ ਨਵੀਂ ਸ਼ਖਸੀਅਤ ਨੂੰ ਲੈ ਕੇ, ਲੇਕਿਨ ਉਸ ਨੂੰ ਮਿਲਾਉਣ ਤੋਂ ਪਹਿਲਾਂ, ਪਹਿਲਾਂ ਅਨਮੋਲ ਖਜ਼ਾਨੇ ਚੋਂ ਤਿੰਨ ਗੱਲਾਂ ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਅੱਜ ਦੇ ਮਹਿਮਾਨ ਦੇ ਨਾਲ। ਸੋ ਅਨਮੋਲ ਖਜ਼ਾਨੇ ਵਿੱਚੋਂ ਜਿਹੜੀਆਂ ਪਹਿਲੀਆਂ ਤਿੰਨ ਗੱਲਾਂ ਨੇ, ਉਹ ਇਹ ਹੈ ਵੀ ਜਿਹੜੀ ਪਹਿਲੀ ਗੱਲ ਹੈ ਵੀ ਕਿਸੇ ਵੀ ਚੀਜ਼ ਨੂੰ ਪਾਉਣ ਲਈ ਇੰਨੀ ਮਿਹਨਤ ਕਰੋ ਕਿ ਕੁਦਰਤ ਆਪ ਕਹਵੇ, "ਲੈ ਫੜ, ਆਹ ਲੈ ਲਾ, ਇਸ ਤੇ ਤੇਰਾ ਹੱਕ ਆ।" ਤੇ ਜਿਹੜੀ ਦੂਸਰੀ ਗੱਲ ਹੈ, ਉਹ ਹੈ ਕਿ ਖੁਆਇਸ਼ ਨਾ ਰੱਖੋ ਕਿ ਕੋਈ ਤੁਹਾਡੀ ਤਾਰੀਫ ਕਰੇ, ਖੁਆਇਸ਼ ਨਾ ਰੱਖੋ ਕਿ ਕੋਈ ਤੁਹਾਡੀ ਤਾਰੀਫ ਕਰੇ, ਕੋਸ਼ਿਸ਼ ਇਹ ਕਰੋ ਕਿ ਕੋਈ ਬੁਰਾ ਨਾ ਕਹੇ। ਤੇ ਤੀਸਰੀ ਗੱਲ ਜਿਹੜੀ ਹੈ, ਉਹ ਹੈ, ਜੇਕਰ ਤੁਸੀਂ ਇਕੱਠਾ ਰਹਿਣਾ ਚਾਹੁੰਦੇ ਹੋ ਨਾ, ਤੇ ਫਿਰ ਆਪਣੇ ਘਰ ਤੇ ਲੱਗੇ ਤਾਲੇ ਨੂੰ ਦੇਖੋ। ਉਹ ਟੁੱਟ ਜਾਏਗਾ, ਲੇਕਿਨ ਆਪਣੀ ਚਾਬੀ ਤੋਂ ਬਿਨਾਂ ਨਹੀਂ ਖੁੱਲੇਗਾ। ਸੋ ਸੰਬੰਧਾਂ ਨੂੰ ਮਜ਼ਬੂਤ ਬਣਾਉਣ ਲਈ ਇੱਕੋ ਇੱਕ ਉਦਾਹਰਨ ਇਹ ਹੈ ਕਿ ਆਪਣੇ ਘਰ ਦੇ ਲੱਗੇ ਤਾਲੇ ਨੂੰ ਦੇਖ ਲਓ, ਉਹ ਟੁੱਟ ਜਾਊਗਾ ਲੇਕਿਨ ਬਿਨਾਂ ਚਾਬੀ ਤੋਂ ਨਹੀਂ ਖੁੱਲੇਗਾ, ਆਪਣੀ ਚਾਬੀ ਤੋਂ ਬਿਨਾਂ ਨਹੀਂ ਖੁੱਲੇਗਾ। ਸੋ ਅੱਜ ਸੀ ਇਹ ਅੱਜ ਦੀਆਂ ਤਿੰਨ ਅਨਮੋਲ ਗੱਲਾਂ। ਤੇ ਹੁਣ ਵੇਲਾ ਹੈ ਤੁਹਾਨੂੰ ਉਸ ਸ਼ਖਸੀਅਤ ਨਾਲ ਮਿਲਾਉਣ ਦਾ, ਜਿਨ੍ਹਾਂ ਨੇ ਆਪਣੀ ਅੱਧੀ ਉਮਰ ਤੋਂ ਬਾਅਦ ਆ ਕੇ ਗਾਣਾ ਸ਼ੁਰੂ ਕੀਤਾ। ਹੁਣ ਉਮਰ ਉਹਨਾਂ ਦੀ ਕਿੰਨੀ ਹੈ, ਇਹ ਨਹੀਂ ਮੈਂ ਦੱਸੂਗਾ, ਲੇਕਿਨ ਇੰਨਾ ਦੱਸ ਦਿੰਦਾ ਵੀ ਉਹ ਉਹਨਾਂ ਨੂੰ, ਮਤਲਬ ਜੋ ਬਰਕਤ ਸਿੱਧੂ ਸੀ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ, ਸੂਫੀ ਸਿੰਗਰ ਸੀ ਉਸਤਾਦ ਬਰਕਤ ਸਿੱਧੂ, ਉਹਨਾਂ ਦੇ ਉਹ ਸ਼ਾਗਿਰਦ ਰਹੇ। ਉਹਨਾਂ ਦੇ ਨਾਲ ਉਹਨਾਂ ਨੇ 12 ਕਿ 13 ਸਾਲ ਤਬਲਾ ਵਜਾਇਆ ਤੇ ਉਸ ਤੋਂ ਬਾਅਦ ਜਾ ਕੇ ਉਹਨਾਂ ਨੇ, ਬਰਕਤ ਸਿੱਧੂ ਹੋਣਾਂ ਨੇ ਉਹਨਾਂ ਨੂੰ ਆਪਣਾ ਸ਼ਾਗਿਰਦ ਬਣਾਇਆ। ਕੰਮ ਇਹਨਾਂ ਨੇ ਬਹੁਤ ਕੀਤੇ। ਕਹਿੰਦੇ ਵੀ ਜਿਹੜੇ ਜਦੋਂ ਸਿੱਖਾਂ ਦੇ ਉੱਪਰ ਭੀੜ ਪਈ ਸੀ, ਉਸ ਵੇਲੇ ਪੁਲਿਸ ਦੇ ਬੱਚਿਆਂ ਨੂੰ ਚੱਕ ਚੱਕ ਕੇ ਲੈਂਦੇ ਸੀ, ਤਾਂ ਇਹਨਾਂ ਨੇ ਜਿਹੜਾ ਪੁਲਿਸ ਪਬਲਿਕ ਸਕੂਲ ਦੇ ਵਿੱਚ, ਜੋ ਸਕੂਲ ਪੁਲਿਸ ਥਾਣੇ ਵਿੱਚ ਹੀ ਬਣਦਾ ਸੀ, ਉੱਥੇ ਜਾ ਕੇ ਬੱਚਿਆਂ ਨੂੰ ਪੜ੍ਹਾਉਂਦੇ ਵੀ ਰਹੇ ਆ। ਤੇ ਉਸ ਤੋਂ ਬਾਅਦ ਇਹਨਾਂ ਦਾ ਸਬੱਬ ਬਣ ਗਿਆ ਬਾਹਰ ਆਉਣ ਦਾ। ਜਦੋਂ ਬਾਹਰ ਆਏ ਤੇ ਇਹ ਆ ਕੇ ਇਹਨਾਂ ਨੇ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਔਰ ਸ਼ੁਰੂ ਕਰਨ ਤੋਂ ਬਾਅਦ ਫਿਰ ਇਹ ਇੱਕ ਔਰਤ ਨੂੰ ਮਿਲੇ, ਜਿਨ੍ਹਾਂ ਨੇ ਇਹਨਾਂ ਦਾ ਨਾਂ ਇੱਕ ਨਵਾਂ ਨਾਂ ਦਿੱਤਾ ਔਰ ਇਹ ਨਾਂ ਐਸਾ ਸੀ ਕਿ ਇਹ ਜਿਹਨੂੰ ਆਪਾਂ ਜੇ ਜ਼ਿਆਦਾ ਸੁਣਦੇ ਆ ਨਾ, ਤਾਂ ਆਪਾਂ ਨੂੰ ਕਿਸੇ ਵੱਡੇ ਕਲਾਕਾਰ ਦੀ ਯਾਦ ਆ ਜਾਂਦੀ ਹੈ। ਮੈਂ ਹਲੇ ਉਸ ਗੱਲ ਨੂੰ ਨਹੀਂ ਕਹੂੰਗਾ, ਪਹਿਲਾਂ ਤੁਹਾਨੂੰ ਮਿਲਾਣੇ ਆਂ ਅੱਜ ਦੇ ਸ਼ਖਸੀਅਤ ਨਾਲ, ਜਿਹੜੇ ਅੱਜ ਸਾਡੇ ਨਾਲ ਮੌਜੂਦ ਨੇ ਔਰ ਸਾਡੇ ਨਾਲ ਜੁੜੇ ਨੇ ਆਸਟ੍ਰੇਲੀਆ ਤੋਂ।
ਉਹਨਾਂ ਦਾ ਨਾਮ ਹੈ ਬੇਅੰਤ ਸਿੰਘ ਜੀ। ਬੇਅੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਪ੍ਰੋਗਰਾਮ ਵਾਹ ਬਈ ਵਾਹ ਵਿੱਚ। ਤੁਸੀਂ ਵੀ ਸਾਡੇ PBC ਦੇ ਦਰਸ਼ਕਾਂ ਨਾਲ ਫਤਿਹ ਦੀ ਸਾਂਝ ਪਾ ਲਓ।
ਮੇਰੇ ਵੱਲੋਂ ਵੀ ਆਪ ਸਭ ਜੀ ਦਾ ਧੰਨਵਾਦ ਤੇ ਜੋ ਮੇਰੇ ਨਾਲ ਪਿਆਰ ਕਰ ਰਹੇ ਨੇ, ਤੁਹਾਡੇ ਚੈਨਲ ਰਾਹੀਂ ਮੇਰੇ ਨਾਲ ਮਿਲ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਨਿੱਘਾ ਸਵਾਗਤ ਕਰਦਾ ਹਾਂ।
ਬੇਅੰਤ ਸਿੰਘ ਜੀ, ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਅਸੀਂ। ਤੇ ਹੁਣ ਇਸ ਤੋਂ ਪਹਿਲਾਂ ਕਿ ਆਪਾਂ ਗੱਲ ਅੱਗੇ ਵਧਾਈਏ, ਮੈਂ ਚਾਹਾਂਗਾ ਕਿ ਜਿਹੜਾ ਤੁਹਾਡਾ ਅਸਲੀ ਨਾਂ ਪਿਆ ਮਿਸਟਰ ਬੀਨ, ਤੁਹਾਨੂੰ ਗਾਇਕੀ ਦੇ ਖੇਤਰ 'ਚ ਵੀ ਮਿਸਟਰ ਬੀਨ ਕਿਹਾ ਜਾਂਦਾ ਹੈ, ਬੇਅੰਤ ਸਿੰਘ ਮਿਸਟਰ ਬੀਨ। ਜਿਹੜਾ ਹੁਣ ਬੇਅੰਤ ਸਿੰਘ ਇਹ ਮਿਸਟਰ ਬੀਨ ਬਣਿਆ, ਪਹਿਲਾਂ ਇਹ ਦੱਸ ਦਿਓ ਵੀ ਮਿਸਟਰ ਬੀਨ ਕਿੱਦਾਂ ਬਣਿਆ?
ਜਦੋਂ ਮੈਂ ਇੰਡੀਆ ਤੋਂ ਆਸਟ੍ਰੇਲੀਆ ਚ ਆਇਆ ਤੇ ਕੰਮ ਕਰਨ ਲੱਗੇ, ਤੇ ਇੱਥੋਂ ਮੈਨੂੰ ਇੱਕ ਗੋਰੀ ਹੈ ਜੋ ਕਿ ਸਾਡੇ ਬੈਂਡੀਗੋ ਦੇ ਵਿੱਚ ਹੈ, ਨੋਲਨੀ ਹੋਗਨ, ਉਹਨਾਂ ਨਾਲ ਸਾਡੇ ਫੈਮਿਲੀ ਬਣੇ, ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਉਹਨਾਂ ਦੇ ਜਿਹੜੇ ਬੱਚੇ ਸੀ ਛੋਟੇ ਸੀਗੇ, ਉਹ ਗੋਰਿਆਂ ਤੋਂ ਬੇਅੰਤ ਸਿੰਘ ਨਾਮ ਨਹੀਂ ਲਿੱਤਾ ਜਾਂਦਾ ਤੇ ਸੀਰੀਅਲ ਚੱਲਦਾ ਹੁੰਦਾ ਸੀ, ਕਾਮੇਡੀ ਸੀਰੀਅਲ ਹੈ ਮਿਸਟਰ ਬੀਨ, ਗੋਰਿਆਂ ਦਾ ਜਿਹੜਾ ਆਰਟਿਸਟ ਹੈ ਫੇਮਸ। ਜੀ। ਤੇ ਮੈਨੂੰ ਉਹਨਾਂ ਨੇ ਬੀਨ ਪੁਕਾਰਨਾ ਸ਼ੁਰੂ ਕਰਤਾ, ਹੌਲੀ ਹੌਲੀ ਬੀਨ ਹੀ ਕਹਿਣ ਲੱਗ ਗਏ ਤੇ ਸਾਰੇ ਮੇਰੇ ਫਾਰਮਾਂ ਦੇ ਵਿੱਚ ਵੀ ਕੰਮ ਸਾਰੇ ਮੈਨੂੰ ਬੀਨ ਕਹਿਣ ਲੱਗ ਗਏ। ਇੱਥੋਂ ਫਿਰ ਮਿਸਟਰ ਬੀਨ ਦਾ ਜਨਮ ਹੋਇਆ। ਜਦੋਂ ਅਸੀਂ ਪਹਿਲਾ ਗੀਤ ਕੀਤਾ, ਉਸ ਵਕਤ ਫਿਰ ਨਾਮ ਰੱਖਣ ਦੀ ਸੋਚਿਆ ਵੀ ਕੀ ਰੱਖਿਆ ਜਾਵੇ।